ਦੱਸਦੀ ਕਿ ਪੂਰੇ ਪੰਜਾਬ ਦੇ ਵਿੱਚ ਹੀ ਹੜ੍ਹਾਂ ਦੀ ਮਾਰ ਹੈ ਤੇ ਅੱਜ ਅਸੀਂ ਫਿਰੋਜ਼ਪੁਰ ਪਹੁੰਚੇ ਹੋਏ ਹਾਂ। ਠੀਕ ਹੈ, ਕਿੰਨੀ ਕੁ ਦੇਰ ਹੋ ਗਈ ਇਸ ਜੁਗਾੜ ਰਾਹੀਂ ਤੁਸੀਂ ਆਉਂਦੇ ਜਾਂਦੇ?
ਇਹਨੂੰ ਹੋ ਗਏ ਪੰਦਰਾਂ ਵੀਹ ਦਿਨ ਹੀ ਹੋ ਗਏ ਨੇ ਜਦੋਂ ਦਾ ਪਾਣੀ ਚੱਲ ਰਿਹਾ।
ਅੱਛਾ।
ਇਹ ਜੁਗਾੜ ਨਾਲ ਹੀ ਬਾਹਰ ਅੰਦਰ ਜਾਂਦੇ ਆ।
ਤੇ ਕੁਛ ਇਹਨਾਂ ਨੇ ਆਪਦਾ ਸਮਾਨ ਬਚਾ ਕੇ ਛੱਤ ਦੇ ਉੱਤੇ ਟੈਂਟ ਲਾ ਕੇ ਬਚਾਇਆ ਹੋਇਆ। ਹੋਰ ਕਾਫੀ ਘਰਾਂ ਨੇ ਇਵੇਂ ਕੀਤਾ ਹੋਇਆ।
ਹਾਂਜੀ, ਨੁਕਸਾਨ ਬਹੁਤ ਜ਼ਿਆਦਾ ਸਰ, ਦੋਨਾਂ ਘਰਾਂ 'ਚ ਹੀ ਬਹੁਤ ਜ਼ਿਆਦਾ ਹੀ ਹੋਇਆ। ਅਸੀਂ ਪੰਜ ਘਰ ਟੋਟਲ ਇੱਥੇ ਰਹਿ ਰਹੇ ਹਾਂ।
ਅੱਛਾ।
ਸਮਾਜ ਸੇਵੀ ਸੰਸਥਾਵਾਂ, ਇੰਡੀਵਿਜੂਅਲਸ ਜਿਹੜਿਆਂ ਦੇ ਕੋਲ ਪ੍ਰਮਾਤਮਾ ਨੇ ਵੱਧ ਦਿੱਤਾ ਹੋਇਆ, ਉਹ ਸਾਹਮਣੇ ਆਉਣ ਤੇ ਆ ਕੇ ਜਿਹੜਾ ਵੱਧ ਤੋਂ ਵੱਧ ਇਹਦੇ 'ਚ ਯੋਗਦਾਨ ਪਾ ਸਕਦੇ ਆ।
ਫਿਰ ਆ ਛੋਟੇ ਛੋਟੇ ਬੱਚੇ
ਇਹ ਕਮਰੇ ਦੇ ਉੱਤੇ ਚੜਾਤੇ ਸੀ।
ਤੇ ਇਵੇਂ ਹੀ ਪਾਕਿਸਤਾਨ ਦੇ ਵਿੱਚ ਵੀ ਇੱਧਰਲੇ ਇੱਕ ਬੰਨ ਅੱਗੇ ਟੁੱਟਿਆ ਸੀਗਾ, ਕੁਛ ਪਾਕਿਸਤਾਨ ਵਿੱਚ ਵੀ ਗਿਆ, ਕੁਛ ਇੱਥੇ ਵੀ ਆਇਆ। ਸਾਰੇ ਪਾਸੇ ਪਾਣੀ ਹੈ, ਤੁਹਾਡੇ ਸਾਹਮਣੇ ਆ।
ਪਾਣੀ ਬਹੁਤ ਜ਼ਿਆਦਾ ਸੀ, ਸੱਤ ਅੱਠ ਫੁੱਟ ਪਾਣੀ ਬਾਹਰ ਸੀ, ਘਰ ਦੇ ਅੰਦਰ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈ ਸੀਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi. ਦੱਸਦੀ ਕਿ ਪੂਰੇ ਪੰਜਾਬ ਦੇ ਵਿੱਚ ਹੀ ਹੜ੍ਹਾਂ ਦੀ ਮਾਰ ਹੈ ਤੇ ਅੱਜ ਅਸੀਂ ਫਿਰੋਜ਼ਪੁਰ ਪਹੁੰਚੇ ਹੋਏ ਹਾਂ। ਤਸਵੀਰਾਂ ਦੇਖ ਸਕਦੇ ਹੋ ਕਿ ਇਹ ਪਿੰਡ ਹੈ ਫਿਰੋਜ਼ਪੁਰ ਦਾ ਨਵੀਂ ਗੱਟੀ ਰਾਜੋਕੇ, ਜਿੱਥੇ ਦੇਖ ਸਕਦੇ ਹੋ ਕਿ ਆਸੇ-ਪਾਸੇ ਸਾਰੀ ਫਸਲ ਖਰਾਬ ਹੋ ਚੁੱਕੀ ਹੈ ਤੇ ਇੱਕ ਪੂਰਾ ਪਿੰਡ ਪਿੱਛੇ ਹੈ ਤੇ ਪਿੰਡ ਤੋਂ ਥੋੜਾ ਜਿਹਾ ਅੱਗ ਲੱਗ ਜਾ ਕੇ ਕੁਝ ਪਰਿਵਾਰਾਂ ਦਾ ਜਿਹੜਾ ਹੈ ਉਹ ਸਾਂਝੇ ਘਰ ਰਹਿੰਦੇ ਨੇ ਇੱਥੇ, ਪਰ ਉੱਥੋਂ ਲੈ ਕੇ ਇੱਥੇ ਤੱਕ ਕੋਈ ਰਾਹ ਜਿਹੜਾ ਹੈ ਨਹੀਂ ਦਿਖ ਰਿਹਾ। ਜਿੱਥੇ ਮੈਂ ਖੜਾ ਇਹ ਸੜਕ ਹੈ, ਪਰ ਇੱਥੇ ਦੇਖ ਸਕਦੇ ਹੋ ਕਿ ਪੂਰਾ ਪਾਣੀ ਭਰਿਆ ਹੋਇਆ ਹੈ। ਜਾਣ ਦੇ ਲਈ ਛੋਟੇ ਛੋਟੇ ਬੱਚਿਆਂ ਲਈ ਇਹ ਬੇੜੀ ਬਣਾਈ ਗਈ ਹੈ, ਜੁਗਾੜ ਕੀਤਾ ਗਿਆ ਹੈ। ਤਸਵੀਰਾਂ ਦੇਖ ਸਕਦੇ। ਇਹ ਟਿਊਬ ਆ ਭਾਜੀ, ਕੀ ਹੈ ਜੀ?
ਟੂਪਾਂ ਨੇ।
ਹਾਂਜੀ, ਇਹ ਟਰੈਕਟਰ ਦੀਆਂ ਟਿਊਬਾਂ ਨੇ?
ਟੂਪਾਂ ਟੂਪਾਂ ਆ, ਟਰੈਕਟਰ ਦੀਆਂ ਟੂਪਾਂ ਨੇ।
ਅੱਛਾ, ਤੇ ਇਹਦੇ ਰਾਹੀਂ ਤੁਸੀਂ ਬੱਚੇ ਤੇ ਜਿਹੜੇ ਮਹਿਲਾਵਾਂ ਨੇ ਉਹਨਾਂ ਨੂੰ?
ਹਾਂ, ਹਾਂਜੀ, ਇਹਦੇ ਰਾਹੀਂ ਲੰਘਦੇ ਆ। ਬੱਚੇ ਬੁੱਚੇ ਸਾਰਾ ਕੁਝ ਲੈ ਕੇ ਇਹਦੇ ਉੱਤੇ ਲੱਦਣਾ ਪੈਂਦਾ ਸਮਾਨ, ਰੇੜ ਕੇ ਲੈ ਜਾਂਦੇ ਆ।
ਅੱਛਾ। ਅੱਛਾ, ਮਿੱਟੀ ਮੁੱਟੀ ਸਾਰਾ ਕੁਝ?
ਹਾਂ, ਕੋਈ ਮਟੀਰੀਅਲ ਲਿਜਾਣਾ ਹੋਵੇ ਇਹਦੇ ਉੱਤੇ ਚੜ੍ਹ ਕੇ ਚਲੇ ਜਾਂਦੇ ਆ ਪਾਰ ਅੰਦਰ।
ਅੱਛਾ, ਤੇ ਇਹ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਹੈ ਜਿਸ 'ਚ?
ਨਹੀਂ, ਇੰਨੇ ਖਤਰੇ ਵਾਲੇ ਜੁਗਾੜ ਤਾਂ ਲੱਗਾ ਹੀ ਹੈ।
ਜੁਗਾੜ ਲੱਗਿਆ ਹੋਇਆ।
ਹਾਂਜੀ, ਜੁਗਾੜ ਲੱਗਿਆ ਫਿਰ।
ਠੀਕ ਹੈ, ਕਿੰਨੀ ਕੁ ਦੇਰ ਹੋ ਗਈ ਇਸ ਜੁਗਾੜ ਰਾਹੀਂ ਤੁਸੀਂ ਆਉਂਦੇ ਜਾਂਦੇ?
ਇਹਨੂੰ ਹੋ ਗਏ ਪੰਦਰਾਂ ਵੀਹ ਦਿਨ ਹੀ ਹੋ ਗਏ ਨੇ ਜਦੋਂ ਦਾ ਪਾਣੀ ਚੱਲ ਰਿਹਾ।
ਅੱਛਾ।
ਇਹ ਜੁਗਾੜ ਨਾਲ ਹੀ ਬਾਹਰ ਅੰਦਰ ਜਾਂਦੇ ਆ।
ਓਕੇ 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 ਤੇ ਇਹਦੇ ਰਾਹੀਂ ਕੋਈ ਖਤਰਾ ਤਾਂ ਨਹੀਂ, ਕੋਈ ਡਿੱਗਿਆ ਡੁੱਗਿਆ ਤਾਂ ਨਹੀਂ?
ਨਹੀਂ, ਖਤਰਾ ਤਾਂ ਨਹੀਂਗਾ। ਨਹੀਂ ਗਾ, ਰੱਸੀ ਬੰਨ੍ਹ ਲਈ ਦੀ ਹੈ, ਜੁਗਾੜ ਲਈ ਇਹਦੇ ਨਾਲ ਬੰਨ੍ਹ ਕੇ।
ਖਤਰਾ ਨਹੀਂ ਹੈਗਾ। ਅੱਛਾ, ਤਾਂ ਦੇਖ ਸਕਦੇ ਹੋ ਕਿ ਰੱਸੀ ਬੰਨੀ ਹੋਈ ਹੈ ਨਾਲ ਤੇ ਇੱਥੋਂ ਲੈ ਕੇ ਉੱਥੋਂ ਤੱਕ ਤੁਸੀਂ ਰੱਸੀ ਦੇਖ ਸਕਦੇ ਹੋ ਪਿੱਛੇ ਤੱਕ ਬੰਦ ਨੇ। ਮੈਂ ਇੱਕ ਵਾਰੀ ਜ਼ਰੂਰ ਕਹੂੰਗਾ ਕੈਮਰਾਮੈਨ ਨੂੰ ਦਿਖਾ ਦੇਣ ਕਿ ਪਿੱਛੇ ਜਿੱਥੇ ਉਹ ਘਰ ਦਿਖ ਰਹੇ ਆ, ਉਸ ਘਰ ਤੋਂ ਜਿੱਥੇ ਮੈਂ ਖੜਾ ਉਸ ਪਾਸੇ ਤੱਕ ਦੇਖ ਸਕਦੇ ਹੋ ਕਿ ਇਹ ਜਿਹੜੀ ਬਾਟ ਹੈ ਇਦਾਂ ਹੀ ਇਸ ਜੁਗਾੜ ਦੇ ਉੱਤੇ ਤੈਅ ਕੀਤੀ ਜਾਂਦੀ ਹੈ। ਦੱਸਦੀ ਮੌਕੇ ਤੇ ਐਸਐਸਪੀ ਸਾਹਿਬ ਵੀ ਪਹੁੰਚੇ ਹੋਏ ਨੇ, ਜ਼ਰੂਰ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿੱਦਾਂ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਜਾ ਰਿਹਾ ਹੈ। ਹਾਲਾਂਕਿ ਬੇੜੀ ਵੀ ਹੈ, ਪਰ ਐਸਐਸਪੀ ਸਾਹਿਬ ਆਏ ਨੇ ਤਾਂ ਉਹਨਾਂ ਲਈ ਲੈ ਕੇ ਆਏ ਨੇ ਬੇੜੀ, ਪਰ ਆਮ ਪਰਿਵਾਰਾਂ ਦੇ ਲਈ ਇਹ ਜੁਗਾੜ ਹੀ ਕੰਮ ਆਉਂਦਾ ਹੈ। ਤਾਂ ਇਹ ਘਰ ਹੈ ਜੋ ਕਿ ਬਿਲਕੁਲ ਅਲੱਗ ਹੋ ਚੁੱਕਿਆ ਪਾਣੀ ਕਰਕੇ। ਇੱਥੇ ਫਿਰੋਜ਼ਪੁਰ ਦੇ ਐਸਐਸਪੀ ਸਾਹਿਬ ਪਹੁੰਚੇ ਹੋਏ ਨੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਐਸਐਸਪੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਲੱਗ ਰਿਹਾ ਜੀ ਮਾਹੌਲ? ਤੁਸੀਂ ਦੇਖ ਚੁੱਕੇ ਹੋ ਕਿ ਅ, ਜੁਗਾੜ ਲਾ ਕੇ ਪਰਿਵਾਰ ਦੂਸਰੇ ਘਰ ਤੋਂ ਇਸ ਪਾਸੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਜਾ ਰਹੇ ਨੇ। ਆਹ ਗੁੜੀਆ ਆ ਰਹੀ ਸੀ ਛੋਟੀ ਜੀ, ਮੈਂ ਉਹਨੂੰ ਪੁੱਛਿਆ ਕਿੱਦਾਂ ਆਉਂਦੇ ਹੋ, ਤਾਂ ਕਹਿੰਦੇ ਕਦੇ ਅਸੀਂ ਪੈਦਲ ਹੀ ਆ ਜਾਂਦੇ ਹਾਂ, ਕਦੇ ਉਹ ਜੁਗਾੜ ਤੇ ਆ ਜਾਂਦੇ ਹਾਂ। ਕੀ ਲੱਗਦਾ ਹੈ ਕਿ ਕਦੋਂ ਤੱਕ ਇਹ ਹੱਲ ਇਹਦਾ ਕੱਢਿਆ ਜਾਊਗਾ ਜਾਂ ਪਰਿਵਾਰਾਂ ਦੇ ਘਰ ਟੁੱਟੇ ਨੇ, ਕਿੰਨਾ ਕੁ ਮੁਆਇਨਾ ਕਰ ਚੁੱਕੇ ਹੋ ਸਰ?
ਦੇਖੋ ਜੀ, ਸਾਰੇ ਪਾਸੇ ਜਾ ਰਹੇ ਆ, ਐਡਮਿਨਿਸਟ੍ਰੇਸ਼ਨ ਵੀ ਜਾ ਰਹੀ ਹੈ, ਮੈਂ ਵੀ ਜਾ ਰਿਹਾ।
ਜੀ।
ਮੈਨੂੰ ਤਾਂ ਹੁਣ ਜਦੋਂ ਹੁਣੇ ਹੀ ਪਤਾ ਲੱਗਿਆ ਸੀ ਵੀ ਇਸ ਘਰ ਦਾ ਖਾਸ ਕਰਕੇ ਕਾਫੀ ਨੁਕਸਾਨ ਹੋਇਆ, ਇਹਨਾਂ ਦੀਆਂ ਛੱਤਾਂ ਵਗੈਰਾ ਵੀ ਜਿਹੜੀਆਂ ਢਹਿਣ ਦੇ ਕਿਨਾਰੇ ਹੀ ਹੈ ਤੇ ਕੁਛ ਇਹਨਾਂ ਨੇ ਆਪਦਾ ਸਮਾਨ ਬਚਾ ਕੇ ਛੱਤ ਦੇ ਉੱਤੇ ਟੈਂਟ ਲਾ ਕੇ ਬਚਾਇਆ ਹੋਇਆ।
ਹੂੰ ਜੀ।
ਹੋਰ ਕਾਫੀ ਘਰਾਂ ਨੇ ਇਵੇਂ ਕੀਤਾ ਹੋਇਆ। ਤੇ ਇੱਥੇ ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ ਵੀ ਆਮ ਸਮਾਜ ਸੇਵੀ ਸੰਸਥਾਵਾਂ ਵੀ, ਐਡਮਿਨਿਸਟ੍ਰੇਸ਼ਨ ਦਾ ਜਿਹੜਾ ਕਰਨਾ ਕਰਨਾ ਹੀ ਆ, ਸਮਾਜ ਸੇਵੀ ਸੰਸਥਾਵਾਂ, ਇੰਡੀਵਿਜੂਅਲਸ ਜਿਹੜਿਆਂ ਦੇ ਕੋਲ ਪਰਮਾਤਮਾ ਨੇ ਵੱਧ ਦਿੱਤਾ ਹੋਇਆ, ਉਹ ਸਾਹਮਣੇ ਆਉਣ ਤੇ ਆ ਕੇ ਜਿਹੜਾ ਵੱਧ ਤੋਂ ਵੱਧ ਇਹਦੇ 'ਚ ਯੋਗਦਾਨ ਪਾ ਸਕਦੇ ਆ, ਰਿਪੇਅਰ ਕਰਨ 'ਚ, ਕੋਈ ਨਵੀਆਂ ਛੱਤਾਂ ਪਾਉਣ 'ਚ, ਰਿਪੇਅਰ ਕਰਨ 'ਚ, ਉਹ ਕਰਨ।
ਜੀ। ਕੁਛ ਅ, ਕੋਈ ਡਾਟਾ ਮਿਲਿਆ ਐਸਐਸਪੀ ਸਾਹਿਬ?
ਤੇ ਇੱਥੇ ਇੱਥੇ
ਕੋਈ ਡਾਟਾ ਮਿਲਿਆ ਤੁਹਾਨੂੰ, ਕਿੰਨੇ ਕੁ ਘਰ ਨੇ ਹਲੇ ਕਲੈਕਟ ਕਰ ਰਹੇ ਹੋ?
ਡੇਟਾ ਤਾਂ ਹਜੇ ਹਜੇ ਤਾਂ ਹੁਣ ਥੱਲੇ ਹੋ ਰਿਹਾ ਜੀ, ਹੁਣ ਤਾਂ ਹਜੇ ਤਾਂ ਕਲੈਕਸ਼ਨ ਉਹਦੀ ਚੱਲ ਰਹੀ ਆ।
ਜੀ
ਪਰ ਮੈਂ ਇੱਥੇ ਇਹ ਕਹਿਣਾ ਵੀ ਇਹ ਇੱਥੇ ਅਸੀਂ ਸਾਡੇ ਪੰਜਾਬ ਪੁਲਿਸ ਵੱਲੋਂ ਇਸ ਘਰ ਵਿੱਚ ਤਾਂ ਅਸੀਂ ਯੋਗਦਾਨ ਪਾਵਾਂਗੇ।
ਜੀ
ਕੁਛ ਹੋਰ ਸਮਾਜ ਸੇਵੀ ਸੰਸਥਾ ਜਿਵੇਂ ਸਰਪੰਚ ਸਾਹਿਬ ਹੈ, ਇਹ ਕਰਨਾ ਚਾਹੁੰਦੇ ਆ, ਇਹ ਨਾਲ ਯੋਗਦਾਨ ਪਾਉਣਗੇ, ਅਸੀਂ ਪੁਲਿਸ ਵੱਲੋਂ ਪਾਵਾਂਗੇ। ਤੇ ਇਵੇਂ ਹੀ ਮੈਂ ਹੋਰ ਜਿਹੜੇ ਸੱਜਣ ਹੈ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਜਿੱਥੇ ਹੋਰ ਘਰ ਹੈ, ਜਿੱਥੇ ਨੁਕਸਾਨੇ ਗਏ ਹੈ, ਘਰ ਨੁਕਸਾਨੇ ਗਏ, ਛੱਤਾਂ ਨੁਕਸਾਨੀ ਗਈਆਂ, ਹੋਰ ਉਹਨਾਂ ਨੂੰ ਨੁਕਸਾਨ ਹੋਇਆ, ਉਹਦੀ ਭਰਪਾਈ ਵਾਸਤੇ ਸਾਹਮਣੇ ਆਉਣ।
ਜੀ। ਅੱਛਾ, ਇੱਕ ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਆਪਣੇ ਬਿਸਤਰਿਆਂ 'ਚ, ਬੈੱਡਾਂ ਦੇ ਵਿੱਚ, ਏਸੀ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਨੂੰ ਸ਼ਾਇਦ ਇੱਥੇ ਦਾ ਅੰਦਾਜ਼ਾ ਨਹੀਂ ਕਿ ਕਿੰਨੀ ਕੁ ਮੁਸ਼ਕਿਲ ਹੈ। ਤੇ ਇੱਕ ਵਾਰੀ ਉਹਨਾਂ ਲਈ ਦੱਸ ਦੋਗੇ ਕਿ ਜਿਹੜੇ ਲੋਕ ਨੇ ਘਰਾਂ ਦੇ ਵਿੱਚ ਜਿਹੜੇ ਵਧੀਆ ਬੈਠੇ ਹੋਏ ਨੇ, ਉਹ ਕਿੱਦਾਂ ਜੇ ਇੱਥੇ ਪਹੁੰਚ ਕਰਨ ਤਾਂ ਕਿੱਥੇ ਪੁਲਿਸ ਪ੍ਰਸ਼ਾਸਨ ਦੀ ਹੈਲਪਲਾਈਨ ਜਾਂ ਕਿਸੇ ਐਨਜੀਓ ਦੀ ਹੈਲਪਲਾਈਨ, ਜਿਹੜੀ ਲੋਕਲ ਇੱਥੇ ਐਨਜੀਓ ਹੋਵੇ ਕੋਈ?
ਬਿਲਕੁਲ ਜੀ, ਜਿਹੜੇ ਇੱਥੇ ਕਈ ਐਨ ਜੀ ਓਜ਼ ਵੀ ਕੰਮ ਕਰ ਰਹੇ ਆ, ਪਰ ਲੋਕਲ ਪ੍ਰਸ਼ਾਸਨ ਦੇ ਨਾਲ, ਡੀ ਸੀ ਸਾਹਿਬ ਨਾਲ, ਪੁਲਿਸ ਦੇ ਨਾਲ ਕਰ ਸਕਦੇ ਆ, ਸਾਡੇ ਨਾਲ, ਤੇ ਹੋਰ ਸੰਸਥਾਵਾਂ ਜਿਹੜੇ ਵੱਧ ਚੜ੍ਹ ਕੇ ਅੱਗੇ ਹੀ ਕੰਮ ਕਰ ਰਹੇ ਆ, ਉਹਨਾਂ ਦੇ ਨਾਲ ਇਨ ਟੱਚ ਹੋ ਸਕਦੇ ਆ ਤੇ ਆ ਕੇ ਆਪਦਾ ਯੋਗਦਾਨ ਪਾ ਸਕਦੇ ਆ ਜੀ।
ਜੀ। ਪਾਣੀ ਦੱਸੋਗੇ ਸਰ ਕਿਸ ਸਾਈਡ ਤੋਂ ਵੱਧ ਆਇਆ? ਕੋਈ ਕਹਿੰਦੇ ਕਿ ਇਸ ਤੋਂ ਅ, ਇੱਥੇ ਅ, ਜਿਹੜਾ ਪਾਕਿਸਤਾਨ ਵਾਲੇ ਉਹ ਪਾ- ਪਾਸੋਂ ਵੱਧ ਆਇਆ, ਕੋਈ ਕਹਿੰਦੇ ਇਸ ਸਾਈਡ ਤੋਂ ਵੱਧ ਆਇਆ। ਕੋਈ ਆਈਡੀਆ ਜਿਹਾ ਕੁਝ ਤੁਸੀਂ ਦੇ ਸਕੋ?
ਦੇਖੋ ਜੀ, ਦਰਿਆ ਤੁਹਾਡੇ ਇੱਧਰ ਪਾਕਿਸਤਾਨ ਦੇ ਤੇ ਆਪਣੇ ਵਿਚਾਲੇ ਦਰਿਆ ਚੱਲਦਾ।
ਜੀ।
ਉਹ ਦਰਿਆ ਜਦੋਂ ਆਪਣਾ ਜ਼ਿਆਦਾ ਫਲੋ ਆ ਗਿਆ ਸੀਗਾ, ਉਹ ਫਲੋ ਓਵਰਫਲੋ ਹੋ ਜਾਂਦਾ।
ਹੂੰ
ਕੁਛ ਜਿਹੜੇ ਆਰਜ਼ੀ ਬੰਨ੍ਹ ਹੈ ਉਹਨਾਂ ਦੇ ਉੱਤੋਂ ਦੀ, ਕੁਛ ਜਿਹੜੇ ਇਹਨਾਂ ਨੇ ਆਪਦੀਆਂ ਰੋਕਾਂ ਲਾਈਆਂ ਹੋਈਆਂ, ਤੇ ਇਹ ਦਰਿਆ ਜਿਹੜਾ ਹੁੰਦਾ ਇੱਕ ਨੈਚੁਰਲ ਹੈ ਜੀ, ਇਹ ਇਸ ਨੇ ਆਪਣੀ ਜਗ੍ਹਾ ਲੱਭ ਲੈਣੀ ਹੈ।
ਹੂੰ
ਤੇ ਇੱਥੇ ਕੁਛ ਕਈ ਵਾਰੀ ਕੁਛ ਇਨਕਰੋਚਮੈਂਟਸ ਹੋ ਜਾਂਦੀਆਂ, ਕੁਛ ਜਿਵੇਂ ਦਰਿਆ ਦੇ ਵਿੱਚ ਕਿਸੇ ਨੇ ਜ਼ਮੀਨਾਂ ਵਾਹੀਆਂ ਹੁੰਦੀਆਂ, ਉਹ ਇਨਕਰੋਚਮੈਂਟਸ ਕਰਕੇ ਵੀ ਦਰਿਆ ਨੇ ਆਪਣਾ ਨਵਾਂ ਰਾਹ ਲੱਭ ਲੈਣਾ ਹੁੰਦਾ।
ਹੂੰ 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 ਜੀ।
ਤੇ ਜਦੋਂ ਪਾਣੀ ਹੀ ਇੰਨਾ ਜ਼ਿਆਦਾ ਆ ਗਿਆ ਜਿਹੜਾ ਪਿੱਛੋਂ, ਤੇ ਉਹ ਪਾਣੀ ਨੇ ਕਿਸੇ ਨਾ ਕਿਸੇ ਪਾਸੇ ਤੇ ਜਾਣਾ।
ਹੂੰ
ਤੇ ਇਵੇਂ ਹੀ ਪਾਕਿਸਤਾਨ ਦੇ ਵਿੱਚ ਵੀ ਇੱਧਰਲੇ ਇੱਕ ਬੰਨ੍ਹ ਅੱਗੇ ਟੁੱਟਿਆ ਸੀਗਾ, ਕੁਛ ਪਾਕਿਸਤਾਨ ਵਿੱਚ ਵੀ ਗਿਆ, ਕੁਛ ਇੱਥੇ ਵੀ ਆਇਆ, ਸਾਰੇ ਪਾਸੇ ਪਾਣੀ ਹੈ ਤੁਹਾਡੇ ਸਾਹਮਣੇ ਆ।
ਅ, ਧੰਨਵਾਦ ਜੀ ਬਹੁਤ ਬਹੁਤ ਜਾਣਕਾਰੀ ਦੇ ਲਈ। ਤਾਂ ਦੇਖ ਸਕਦੇ ਹੋ ਕਿ ਐਸਐਸਪੀ ਸਾਹਿਬ ਪਹੁੰਚੇ ਨੇ ਤੇ ਇੱਕ ਉਹਨਾਂ ਦੇ ਵੱਲੋਂ ਹੀ ਵੱਡਾ ਐਲਾਨ ਕੀਤਾ ਗਿਆ ਹੈ ਕਿ ਜਿਹੜਾ ਇਹ ਘਰ ਹੈ, ਅ, ਤੇ ਮੈਂ ਜ਼ਰੂਰ ਕਹੂੰ ਕੈਮਰਾਮੈਨ ਨੂੰ ਦਿਖਾ ਦੇਣ ਕਿ ਉੱਪਰ ਤਰਪਾਲਾਂ ਪਾਈਆਂ ਹੋਈਆਂ ਨੇ, ਕਿਉਂਕਿ ਜਿਹੜਾ ਮੀਂਹ ਜਦੋਂ ਆਉਂਦਾ ਹੈ ਤਾਂ ਇਹ ਜਿਹੜੇ ਵਿਚਾਰੇ ਨੇ ਕਿਸ ਤਰੀਕੇ ਦੇ ਨਾਲ ਉੱਪਰ ਘਰ ਦੇ ਉੱਪਰ, ਕਿਉਂਕਿ ਅੰਦਰ ਪਾਣੀ ਸੀਗਾ ਜੀ। ਅ, ਮਾਤਾ, ਸਤਿ ਸ਼੍ਰੀ ਅਕਾਲ ਮਾਤਾ ਜੀ, ਅੰਦਰ ਪਾਣੀ ਸੀਗਾ ਜੀ ਤਾਂ ਹੀ ਉੱਪਰ ਇਹ ਕੀਤਾ ਹੋਇਆ ਜੀ?
ਹਾਂਜੀ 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 ਹਾਂਜੀ। ਚਾਰ ਚਾਰ ਫੁੱਟ।
ਹਾਂਜੀ, ਕਿੰਨਾ ਕੁ ਪਾਣੀ ਸੀ? ਚਾਰ ਫੁੱਟ ਪਾਣੀ ਸੀ।
ਹਾਂਜੀ, ਅੰਦਰ ਚੁੜ ਕੇ ਇਹ ਕਮਰੇ ਦੇ ਉੱਤੇ ਚੜਾਤੇ ਸੀ।
ਫਿਰ ਆ ਛੋਟੇ ਛੋਟੇ ਬੱਚੇ ਅੱਛਾ ਜੀ, ਤੰਬੂ ਲਾਇਆ ਹੋਇਆ।
ਤੰਬੂ ਲਾ ਰਹੇ ਸੀ। ਹਾਂਜੀ
ਇਹ ਤੁਹਾਡੀ ਵੀਡੀਓ ਵੀ ਵਾਇਰਲ ਹੋਈ ਸੀ ਤਾਂ ਹੀ ਐਸਐਸਪੀ ਸਾਹਿਬ ਆਏ ਨੇ?
ਹਾਂਜੀ ਹਾਂਜੀ ਕੱਲ੍ਹ ਕੀਤੀ ਸੀ ਵੀਡੀਓ।
ਅੱਛਾ।
ਹਾਂਜੀ, ਆਏ ਸੀ ਇੱਥੇ ਤੁਹਾਡੇ ਵਰਗੇ ਵੀਰ ਭਰਾ।
ਅੱਛਾ।
ਉਹਨਾਂ ਵੀਡੀਓ ਪਾਤੀ, ਫਿਰ ਤਾਂ ਆਏ।
ਕੀ ਕਹਿੰਦੇ, ਹੋਰ ਵੀ ਕੋਈ ਅ, ਸੰਸਥਾ ਵਾਲੇ ਆਏ ਮਦਦ ਕਰਨ ਤੁਹਾਨੂੰ? ਕੋਈ ਅ, ਕਿਸੇ ਨੇ ਦਿੱਤਾ, ਕੋਈ ਕਲਾਕਾਰ ਵੱਲੋਂ ਜਾਂ ਕਿਸੇ ਵੱਲੋਂ?
ਨਹੀਂ ਜੀ।
ਇੱਕ ਵਾਰੀ ਆਪਣਾ ਐਡਰੈਸ ਦੱਸ ਦੋਗੇ ਤੁਸੀਂ ਤਾਂ ਜੋ ਕਿ ਜੋ ਕਿ ਵੀਡੀਓ ਦੇਖਣ ਤੁਹਾਡੀ ਹੈਲਪ ਕਰਨ ਲਈ ਆ ਸਕਣ?
ਹਾਂਜੀ।
ਨਵੀਂ ਗੱਟੀ ਰਾਜੋਕੇ ਚ ਪੈਂਦਾ ਹੈ। ਤੁਸੀਂ ਵੀ ਇਸੇ ਘਰ ਦੇ ਮੈਂਬਰ ਹੋ?
ਹਾਂਜੀ, ਆ ਨਾਲ ਹੀ ਸਾਡਾ ਘਰ ਏ।
ਕਿਹੜਾ ਆਲਾ?
ਆ ਨਾਲ ਲੱਗਦਾ ਹੀ ਆ। ਹਾਂਜੀ, ਨੁਕਸਾਨ ਬਹੁਤ ਜ਼ਿਆਦਾ ਸਰ, ਦੋਨਾਂ ਘਰਾਂ 'ਚ ਹੀ ਬਹੁਤ ਜ਼ਿਆਦਾ ਹੀ ਹੋਇਆ।
ਅੱਛਾ
ਅਸੀਂ ਪੰਜ ਘਰ ਟੋਟਲ ਇੱਥੇ ਰਹਿ ਰਹੇ ਹਾਂ।
ਅੱਛਾ।
ਹਾਂਜੀ।
ਤੇ ਮੈਂ ਦੇਖਿਆ ਰਾਹ ਬੜਾ ਔਖਾ, ਕਿਉਂਕਿ ਉਹ ਤੁਸੀਂ ਬੇੜੀ ਬਣਾਈ ਹੋਈ ਹੈ।
ਹਾਂਜੀ, ਪਾਣੀ ਬਹੁਤ ਜ਼ਿਆਦਾ ਸੀ, ਸੱਤ ਅੱਠ ਫੁੱਟ ਪਾਣੀ ਬਾਹਰ ਸੀ, ਘਰ ਦੇ ਅੰਦਰ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈ ਸੀਗਾ।
ਅੱਛਾ।
ਹਾਂਜੀ।
ਹੁਣ ਜਾ ਕੇ ਹੁਣ ਵੀ ਤੁਸੀਂ ਮੇਰੇ ਖਿਆਲ ਉੱਪਰ ਹੀ ਰਹਿ ਰਹੇ ਹੋ, ਕਿਉਂਕਿ ਥੱਲੇ ਤਾਂ।
ਹਾਂਜੀ ਹਾਂਜੀ, ਸਾਡਾ ਨਾ ਉੱਧਰੋਂ ਵੀ ਇੱਧਰ ਹੀ ਅਸੀਂ ਰੋਟੀ ਪਾਣੀ ਬਣਾ ਰਹੇ ਹਾਂ। ਉੱਧਰ ਸਾਡੇ ਵੀ ਗਟਰ ਸੀ ਤੇ ਗਟਰ ਬਹਿ ਗਿਆ ਏ।
ਅੱਛਾ।
ਹਾਂਜੀ, ਤੇ ਉੱਥੇ ਵੀ ਜਾਣਾ ਮੁਸ਼ਕਲ ਏ ਘਰੇ।
ਕੀ ਐਸਐਸਪੀ ਸਾਹਿਬ ਨੇ ਕੁਝ ਵਾਅਦੇ ਕੀਤੇ ਭਾਜੀ, ਕੀ ਕਿਹਾ ਬਸ?
ਸਰ, ਉਹ ਕਹਿੰਦੇ ਕੱਲ੍ਹ ਨੂੰ ਨਾ ਕੱਲ੍ਹ ਤੋਂ ਤੁਹਾਡਾ ਨਾ ਅਗਲੇ ਤੋਂ ਕੰਮ ਸ਼ੁਰੂ ਕਰਵਾ ਦਾਂਗੇ ਛੱਤਾਂ ਦਾ।
ਅੱਛਾ।
ਹਾਂਜੀ।
ਕੀ ਕਹਿੰਦੇ, ਇਹ ਦਰਾਰਾਂ ਪੈ ਗਈਆਂ ਇਸ ਕਰਕੇ?
ਇਹ ਹਾਂਜੀ ਹਾਂਜੀ ਸਰ, ਉਹ ਹਾਂਜੀ, ਇਸ ਕਰਕੇ ਉਹ ਕਹਿੰਦੇ ਵੀ ਕੱਲ੍ਹ ਨੂੰ ਨਾ ਤੁਹਾਡਾ ਕੰਮ ਸ਼ੁਰੂ ਕਰਵਾ ਦਾਂਗੇ ਛੱਤਾਂ 'ਤੇ ਕਰ। ਦੇਖੋ ਹੁਣ ਕਰਦੇ, ਕਹਿ ਤੇ ਗਏ ਨੇ, ਦੇਖੋ ਕਰਦੇ ਕਿ ਨਹੀਂ ਕਰਦੇ।
ਅੱਛਾ।
ਹਾਂਜੀ।
ਕੋਈ ਅਫਸਰ ਵੀ ਆਏ, ਅਫਸਰ ਸਾਹਿਬਾਨ ਵੀ ਕੁਝ ਨੋਟ ਕਰਕੇ ਲੈ ਕੇ ਗਏ ਨੇ?
ਹਾਂਜੀ ਸਰ, ਲਿਖ ਕੇ ਲੈ ਗਏ, ਨਾਂ ਨੂੰ ਲਿਖ ਕੇ ਲੈ ਗਏ, ਹਾਲੇ ਕੋਈ ਪਤਾ ਕੋਈ ਨਹੀਂ, ਹਾਲੇ ਕੱਲ੍ਹ ਨੂੰ ਆਉਣਗੇ। ਜਿੰਨਾ ਚਿਰ ਲੱਗਦੇ ਨਹੀਂ ਉਨਾ ਚਿਰ ਤਾਂ ਕੋਈ ਹਾਲੇ।
ਅੱਛਾ, ਇਹ ਇੱਕ ਵਾਰੀ ਜ਼ੂਮ ਕਰਕੇ ਦਿਖਾ ਦੇਣ, ਕਿਉਂਕਿ ਘਰਾਂ ਦੇ ਵਿੱਚ ਵੀ ਤਰੇੜਾਂ ਪਈਆਂ ਹੋਈਆਂ ਨੇ, ਸਾਰਾ ਘਰ ਹੀ ਜਿਹੜਾ ਹੈ ਪੂਰਾ ਕਿਸ ਤਰੀਕੇ ਨਾਲ ਖੱਜਲ ਖਵਾਰ ਲੋਕੀ ਹੋ ਰਹੇ ਨੇ। ਕਿੰਨੇ ਕੇ ਮੈਂਬਰ ਨੇ ਸਰ ਟੋਟਲ?
ਸਰ, ਇੱਥੇ ਅਠਾਰਾਂ ਮੈਂਬਰ ਜੀ।
ਅਠਾਰਾਂ ਮੈਂਬਰ ਰਹਿੰਦੇ ਹੋ ਉੱਥੇ ਤੁਸੀਂ?
ਹਾਂਜੀ, ਪੰਜ ਘਰ ਹੈ, ਅਠਾਰਾਂ ਮੈਂਬਰ ਹੈ ਜੀ।
ਇੱਕ ਤਾਂ ਮੈਂ ਦੇਖ ਰਿਹਾ ਤੁਸੀਂ ਪਿੰਡਾਂ, ਜਿਹੜਾ ਪਿੰਡ ਆ ਮੇਨ, ਉੱਥੋਂ ਬਿਲਕੁਲ ਕੱਟ ਆਊਟ ਹੋ ਗਏ ਹੋ, ਕਿਉਂਕਿ ਵਿੱਚ ਪਾਣੀ ਹੈ।
ਹਾਂਜੀ ਹਾਂਜੀ।
ਤੇ ਕੋਈ ਮੇਰੇ ਖਿਆਲ ਸੇਵਾ ਵਾਲਾ ਪਹੁੰਚਦਾ ਇੱਥੇ ਕਿ ਨਹੀਂ ਪਹੁੰਚਦਾ?
ਨਹੀਂ ਜੀ, ਹਾਲੇ ਉਹ ਆਉਂਦੇ ਪਿੱਛੇ ਪਿੱਛੇ। ਇੱਥੇ ਪਾਣੀ ਹੁਣ ਘਟਿਆ, ਹੁਣ ਦੋ ਦਿਨ ਹੋ ਗਏ, ਹੁਣ ਇੱਥੇ ਆਉਣ ਲੱਗੇ, ਪਹਿਲਾਂ ਕੋਈ ਵੀ ਨਹੀਂ ਇੱਥੇ ਪਹੁੰਚਿਆ ਜੀ।
ਅੱਛਾ, ਕਿੰਨੀ ਦੇਰ ਦੇ ਤੁਸੀਂ ਫਸੇ ਹੋ?
ਹਾਂਜੀ। ਇੱਥੇ ਸਾਨੂੰ ਬਾਈ ਵੀਹ ਤੋਂ ਬਾਈ ਦਿਨ ਹੋ ਗਏ ਜੀ।
ਵੀਹ ਤੋਂ ਬਾਈ ਦਿਨ ਹੋ ਗਏ, ਤੇ ਹੁਣ ਜਾ ਕੇ ਸੇਵਾ ਲਿਆਉਣ ਆਏ।
ਹਾਂਜੀ, ਤੰਬੂ ਲਾਇਆ ਛੱਤ ਤੇ, ਤੰਬੂ ਤੇ ਨਾਲ ਇੱਥੇ ਲਾ ਲਾਈਦਾ ਜੁਗਾੜ ਆਪਦਾ।
ਅੱਛਾ, ਤੁਸੀਂ ਵੀਡੀਓ ਪਾਈ ਸੀ ਕਿਸੇ ਅਹ, ਕਿਸੇ ਸਾਥੀ ਨੇ?
ਹਾਂਜੀ। ਨਹੀਂ ਜੀ, ਕੱਲ੍ਹ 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 ਆਏ ਸੀ ਮੀਡੀਆ ਵਾਲੇ, ਉਹਨਾਂ ਨੇ ਪਾਈ ਸੀ ਜੀ।
ਹੂੰ। ਅੱਛਾ, ਹੁਣ ਆ ਰਹੀ ਹੈ ਮਦਦ ਕੋਈ ਹੋਰ?
ਹਾਂਜੀ। ਹਾਂਜੀ, ਆ ਰਹੇ ਨੇ, ਬਾਕੀ ਦੇਖੋ ਹੁਣ ਕਹਿ ਤੇ ਗਏ ਨੇ ਮਦਦ ਵਾਸਤੇ।
ਨਿਊਜ਼ ਵਾਲੇ ਵੀਰੇ ਆ ਰਹੇ ਆ।
ਨਿਊਜ਼ ਵਾਲੇ ਆ ਰਹੇ ਆ।
ਅੱਛਾ ਅੱਛਾ, ਨਿਊਜ਼ ਵਾਲੇ ਆ ਰਹੇ ਆ।
ਹਾਂਜੀ, ਨਿਊਜ਼ ਵਾਲੇ ਆ ਰਹੇ ਆ।
ਠੀਕ ਹੈ, ਕੋਈ ਗੱਲ ਨਹੀਂ ਜੀ।
ਹਾਂਜੀ।
ਅਸੀਂ ਅ, ਅਸੀਂ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਅ, ਲੋਕ ਜਿਹੜੇ ਨੇ ਸਮਾਜ ਸੇਵੀ ਨੇ ਜਾਂ ਕਲਾਕਾਰ ਸੱਜਣ ਮਿੱਤਰ ਨੇ, ਇਹ ਫਿਰੋਜ਼ਪੁਰ ਦਾ ਜਿਹੜਾ ਹੈ ਅ, ਨਵੀਂ ਗੱਟੀ ਰਾਜੋਕੇ, ਮੈਂ ਸਹੀ ਕਹਿ ਰਿਹਾ ਜੀ?
ਨਵੀਂ ਗੱਟੀ ਰਾਜੋਕੇ ਦਾ ਇਹ ਅ, ਇੱਕ ਘਰ ਹੈ ਤੇ ਜਿੱਥੇ ਦੇਖ ਸਕਦੇ ਹੋ ਤੁਸੀਂ, ਅ, ਨਾਲ ਦੱਸ ਦਈਏ ਕਿ ਇੱਥੇ ਐਸਐਸਪੀ ਸਾਹਿਬ ਵੀ ਪਹੁੰਚੇ ਹੋਏ ਸੀ। ਕਿਸੇ ਵੀ ਪਿੰਡ ਨੂੰ ਪੁੱਛ ਲਓਗੇ ਕਿ ਉਹ ਪੰਜ ਪਰਿਵਾਰਾਂ ਦਾ ਘਰ ਜਿਹੜਾ ਕਿ ਬਿਲਕੁਲ ਅਲੱਗ ਹੈ, ਰਸਤੇ 'ਚ ਪਾਣੀ ਭਰਿਆ ਹੋਇਆ ਹੈ, ਇੱਥੇ ਪਹੁੰਚ ਸਕਦੇ ਹੋ ਤੁਸੀਂ ਤੇ ਮਦਦ ਲਈ ਜ਼ਰੂਰ ਸੰਪਰਕ ਕਰੋ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਸਾਰੇ ਅਜਿਹੇ ਘਰ ਨੇ ਜਿਨ੍ਹਾਂ ਦੇ ਘਰ ਦੀਆਂ ਛੱਤਾਂ ਢਹਿ ਗਈਆਂ ਨੇ, ਘਰ 'ਚ ਤਰੇੜਾਂ ਪੈ ਗਈਆਂ ਨੇ, ਘਰ ਰਹਿਣ ਵਾਲੇ ਨਹੀਂ, ਕਿਉਂਕਿ ਜੇ ਰਹਿੰਦੇ ਨੇ ਤਾਂ ਡਿੱਗਣ ਦਾ ਘਰ ਹੈ। ਤੇ ਜਾਂਦੇ ਜਾਂਦੇ ਇੱਕ ਵਾਰੀ ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦੇਣ ਕੈਮਰਾਮੈਨ ਕਿ ਕਿੰਜ ਕਿ ਕਿੰਜ ਇਹ ਤਰਪਾਲਾਂ ਪਾ ਕੇ ਇਹ ਪਰਿਵਾਰ ਰਹਿ ਰਿਹਾ ਸੀ ਤੇ ਹਲੇ ਤੱਕ ਦੇਖ ਸਕਦੇ ਹੋ ਮਹੀਨਾ ਹੋਣ ਵਾਲਾ ਹੈ, ਤੇਈ ਤਰੀਕ ਤੋਂ ਬਾਅਦ ਇਸੇ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਛੋਟੇ ਛੋਟੇ ਬੱਚਿਆਂ ਦੇ ਨਾਲ ਜਿਹੜਾ ਹੈ ਗੁਜ਼ਾਰਾ ਕੀਤਾ ਜਾ ਰਿਹਾ ਹੈ। ਭਾਜੀ, ਕਿੱਦਾਂ ਮਤਲਬ ਇਹ ਉੱਪਰ ਕਿਉਂ ਕੀਤਾ ਤੁਸੀਂ ਸਾਰਾ?
ਇਹ ਸਰ ਪਾਣੀ ਆਇਆ ਸੀ ਤੇ ਪਾਣੀ ਦੇ ਪਾਣੀ ਇੰਨਾ ਜ਼ਿਆਦਾ ਆ ਗਿਆ ਸੀ, ਸਾਡੇ ਕੋਲ ਜਿੰਨਾ ਕੁ ਸਮਾਨ ਹੋ ਸਕਿਆ ਅਸੀਂ ਉੱਪਰ ਰੱਖ ਲਿਆ, ਪਰ ਉੱਪਰ ਵੀ ਕਿਆ ਅਹ ਕੀ ਕਰਾਂਗੇ ਹੁਣ, ਜਿੰਨਾ ਮੰਨ ਕੇ ਚੱਲੋ ਥੱਲੇ ਪਾਣੀ ਸੀ, ਉੱਤੋਂ ਛੱਤ ਵੀ ਚੋਂਦੀ ਸੀ ਤੇ ਛੱਤ ਦੇ ਚੋਣ ਕਰਕੇ ਆਹ ਦੇਖੋ ਸਾਰੀ ਪਲਾਈ ਫੁੱਲ ਗਈ ਹੈ ਜੀ। ਸਾਰਾ ਫਰਨੀਚਰ ਦਾ ਸਮਾਨ ਉਧਰ ਵੀ ਤੁਹਾਨੂੰ ਦਿਖਾ ਦਾਂਗੇ, ਉਧਰ ਵੀ ਸਾਰੇ ਬੈੱਡ ਬੁੱਡ ਖਰਾਬ ਹੋ ਗਏ ਨੇ ਜੀ। ਹਾਂਜੀ, ਤੇ ਉਧਰ ਵੀ ਜਿੰਨਾ ਵੀ ਸਮਾਨ ਹੈਗਾ, ਪਾਣੀ ਦੇਖ ਸਕਦੇ ਹੋ ਤੁਸੀਂ, ਇੱਥੋਂ ਤੱਕ ਸਲਾਬ ਚੱਲਣ ਡਈ ਹੈ, ਇੱਥੋਂ ਤੱਕ ਇੰਨਾ ਇੰਨਾ ਪਾਣੀ ਨਾਲ ਦੇਖ ਸਕਦੇ। ਉਧਰ ਵੀ ਤੁਹਾਨੂੰ ਦੂਸਰੇ ਕਮਰੇ 'ਚ ਵੀ ਦਿਖਾ।
ਤੁਸੀਂ ਦੇਖਦੇ ਰਹੋ, ਅਸੀਂ ਫਿਰੋਜ਼ਪੁਰ ਤੋਂ ਮੈਂ ਐਂਕਰ ਮਿੱਕੀ ਜੈਕਰ, ਕੈਮਰਾਮੈਨ ਐਮੀ ਵਿਰਕ ਦੇ ਨਾਲ।